ਤੁਹਾਡਾ electrical mind maker YouTube channel ਤੇ ਸਵਾਗਤ ਹੈ। ਇਸ ਵੀਡੀਓ ਵਿੱਚ ਅਸੀਂ PSPCL ਵੱਲੋਂ ਸਹਾਇਕ ਲਾਈਨਮੈਨ ਦੀਆਂ ਅਸਾਮੀਆਂ ਲਈ ਅਤੇ Apprentice ਸਹਾਇਕ ਲਾਈਨਮੈਨ ਦੀ ਭਰਤੀ ਲਈ ਟੈਕਨੀਕਲ ਸਿਲੇਬਸ ਦੇ ਬਾਰੇ ਗੱਲ ਕਰਾਂਗੇ। ਜਿਹੜਾ ਸਿਲੇਬਸ PSPCL ਵੱਲੋਂ ਜਾਰੀ ਕੀਤਾ ਗਿਆ ਹੈ, ਉਹ ਟ੍ਰੇਡ ਇਲੈਕਟ੍ਰੀਸ਼ੀਅਨ ਅਤੇ ਵਾਇਰਮੈਨ ਦੇ ਬਾਰੇ ਜਿਹੜਾ ਨਿੰਮੀ ਦੁਆਰਾ ਸਿਲੇਬਸ ਜਾਰੀ ਕੀਤਾ ਹੋਇਆ ਹੈ, ਇਹ ਉਹੀ ਸਿਲੇਬਸ PSPCL ਵੱਲੋਂ ਦਿੱਤਾ ਗਿਆ ਹੈਗਾ। ਇਸ ਸਿਲੇਬਸ ਨੂੰ ਤੁਸੀਂ ਆਪਣੀ ITI ਕਰਦੇ ਸਮੇਂ ਇਲੈਕਟ੍ਰੀਸ਼ੀਅਨ ਜਾਂ ਵਾਇਰਮੈਨ ਟ੍ਰੇਡ ਜਦੋਂ ਤੁਸੀਂ ਕਰ ਰਹੇ ਸੀਗੇ, ਉਹ ਸਿਲੇਬਸ ਨੂੰ ਪੜ੍ਹ ਚੁੱਕੇ ਹੋ। ਸੋ ਇਸ 2 ਸਾਲ ਦੇ ਸਿਲੇਬਸ ਵਿੱਚ ਕਿਹੜੇ-ਕਿਹੜੇ ਚੈਪਟਰ ਹੈਗੇ ਆ, ਜਿਹੜੇ PSPCL ਵੱਲੋਂ ਜਿਹੜਾ ਸਿਲੇਬਸ ਜਾਰੀ ਕੀਤਾ ਹੈਗਾ, ਉਸ ਦੇ ਬਾਰੇ ਗੱਲ ਕਰਾਂਗੇ ਕਿ ਇਸ ਦੇ ਵਿੱਚ ਜਿਹੜੇ ਚੈਪਟਰ ਨੇ, ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਟੌਪਿਕ ਆਉਣਗੇ। ਸੋ ਇਹਨਾਂ ਦੀ ਥਿਊਰੀ ਅਤੇ MCQs ਦੀ ਤਿਆਰੀ ਦੇ ਲਈ ਅਸੀਂ ਕਲਾਸ ਵਾਈਜ਼ ਵੀਡੀਓ ਦਿੰਦੇ ਰਵਾਂਗੇ, ਤਾਂ ਕਿ ਤੁਹਾਡੇ ਜਿਹੜੇ ਐਗਜ਼ਾਮ ਦੀ ਤਿਆਰੀ, ਚਾਹੇ ਉਹ ਸਹਾਇਕ ਲਾਈਨਮੈਨ ਦੀ ਅਸਾਮੀ ਲਈ ਹੈ ਜਾਂ Apprentice ਜਿਹੜੀ ਸਹਾਇਕ ਲਾਈਨਮੈਨ ਦੀ ਭਰਤੀ ਹੈ, ਉਸ ਦੀ ਤਿਆਰੀ ਵਧੀਆ ਤਰੀਕੇ ਨਾਲ ਹੋ ਸਕੇ। ਇੱਥੇ ਮੈਂ ਤੁਹਾਨੂੰ ਨਾਲ ਹੀ ਦੱਸ ਦੇਵਾਂ ਕਿ ਤੁਸੀਂ ਜਿਹੜਾ ਇਲੈਕਟ੍ਰੀਸ਼ੀਅਨ ਟ੍ਰੇਡ ਦਾ ਸਿਲੇਬਸ ਦੇਖ ਰਹੇ ਹੋ, NSQF level 4, ਜਿਹੜਾ PSPCL ਵੱਲੋਂ ਨਿੰਮੀ ਦੁਆਰਾ ਜਾਰੀ ਕੀਤਾ, ਤੁਹਾਨੂੰ ਦਿਖਾਇਆ ਗਿਆ ਹੈਗਾ ਵੈਬਸਾਈਟ ਦੇ ਉੱਪਰ। ਸੋ ਇਹ ਸਿਲੇਬਸ ਔਰ ਵਾਇਰਮੈਨ ਦੇ ਸਿਲੇਬਸ ਦੇ ਵਿੱਚ ਜਿਹੜਾ ਫਰਕ ਕੀ ਹੈਗਾ ਕਿ ਇਲੈਕਟ੍ਰੀਸ਼ੀਅਨ ਟ੍ਰੇਡ ਦੇ ਅੰਦਰ ਜਿਹੜਾ ਸਿਲੇਬਸ ਹੈ, ਉਸ ਦੇ ਵਿੱਚ ਮਸ਼ੀਨ ਯਾਨੀ ਕਿ ਮੋਟਰ ਔਰ ਅਲਟਰਨੇਟਰ, ਯਾਨੀ ਕਿ ਇਸ ਤਰ੍ਹਾਂ ਦੀਆਂ ਮਸ਼ੀਨ ਜ਼ਿਆਦਾ ਨੇ, ਜਦੋਂ ਕਿ ਵਾਇਰਮੈਨ ਦੇ ਅੰਦਰ ਵਾਇਰਿੰਗ ਔਰ ਕੇਬਲ ਜੁਆਇੰਟ ਹੈਗੇ ਆ। ਸੋ ਬਾਕੀ ਜਿਹੜਾ ਸਿਲੇਬਸ ਹੈਗਾ, ਜੋ ਟੌਪਿਕ ਨੇ, ਬੇਸਿਕ ਫੰਡਾਮੈਂਟਲ ਹੈ ਜਾਂ ਹੋਰ ਟੌਪਿਕ ਹੈ, ਉਹ ਤਕਰੀਬਨ ਵਾਇਰਮੈਨ ਔਰ ਇਲੈਕਟ੍ਰੀਸ਼ੀਅਨ ਦੇ ਸੇਮ ਹੈਗੇ ਆ। ਸੋ ਦੋਨੋਂ ਦੇ ਸਿਲੇਬਸ ਨੂੰ ਮਿਲਾ ਕੇ ਤੁਹਾਨੂੰ ਥਿਊਰੀ ਔਰ MCQs ਦੀਆਂ ਵੀਡੀਓ ਦਿੰਦੇ ਰਵਾਂਗੇ। ਸੋ ਆਓ ਜਾਣਦੇ ਹਾਂ ਟੈਕਨੀਕਲ ਸਿਲੇਬਸ ਦੇ ਬਾਰੇ ਵਿੱਚ।
ਜੇਕਰ ਅਸੀਂ ਫਸਟ ਈਅਰ ਸਿਲੇਬਸ ਦੀ ਗੱਲ ਕਰੀਏ ਤਾਂ ਪਹਿਲਾ ਚੈਪਟਰ ਹੈਗਾ ਜਾਣ ਪਹਿਚਾਨ ਅਤੇ ਬਿਜਲੀ ਸੰਬੰਧੀ ਸਾਵਧਾਨੀਆਂ, ਯਾਨੀ ਕਿ Introduction and Electric Safety Precaution। ਇਸ ਵਿੱਚ ਜਿਹੜਾ ਇਲੈਕਟ੍ਰਿਸਿਟੀ ਬਾਰੇ ਜਾਣਿਆ ਜਾਏਗਾ ਔਰ ਪਲੱਸ ਜਿਹੜੀਆਂ ਹੈਗੀਆਂ ਸੇਫਟੀ ਪ੍ਰੀਕਾਸ਼ਨ, ਜਦੋਂ ਤੁਸੀਂ ਕੰਮ ਕਰਨਾ ਹੈ ਇਲੈਕਟ੍ਰੀਕਲ ਫੀਲਡ ਦੇ ਅੰਦਰ ਔਰ ਕਿਹੜੇ ਕਿਹੜੇ ਸੇਫਟੀ ਰੱਖਣੀ ਜ਼ਰੂਰੀ ਹੈਗੀ ਆ, ਸੇਫਟੀ ਪ੍ਰੀਕਾਸ਼ਨ ਕਿਹੜੀਆਂ ਕਿਹੜੀਆਂ ਨੇ, ਉਸ ਦੇ ਬਾਰੇ ਜਾਣਾਂਗੇ। ਸੈਕੰਡ ਚੈਪਟਰ ਹੈਗਾ ਇਲੈਕਟ੍ਰੀਸ਼ੀਅਨ ਹੈਂਡ ਟੂਲਸ, ਜਿਹੜਾ ਕਿ ਇੱਕ ਇਲੈਕਟ੍ਰੀਸ਼ੀਅਨ ਟੂਲਸ ਯੂਜ਼ ਕਰਦਾ ਆਪਣੇ ਕੰਮ ਦੇ ਦੌਰਾਨ, ਕਿਹੜੇ ਕਿਹੜੇ ਤਰ੍ਹਾਂ ਦੇ ਟੂਲ ਹੈਗੇ ਨੇ ਔਰ ਉਹਨਾਂ ਨੂੰ ਕਿਸ ਤਰ੍ਹਾਂ ਨਾਮ ਨਾਲ ਬੁਲਾਇਆ ਜਾਂਦਾ ਹੈ ਔਰ ਉਸ ਦੇ ਕਿਸ ਤਰ੍ਹਾਂ ਦੇ ਸਾਈਜ਼ ਨੇ, ਵਰਤੋਂ ਕਿਸ ਤਰ੍ਹਾਂ ਦੀ ਔਰ ਕੇਅਰ ਐਂਡ ਮੇਨਟੇਨੈਂਸ ਉਹਨਾਂ ਦੀ ਕਿਸ ਤਰ੍ਹਾਂ ਰੱਖੀ ਜਾਂਦੀ ਹੈ, ਉਹ ਇਸ ਚੈਪਟਰ ਦੇ ਵਿੱਚ ਹੈ। ਥਰਡ ਚੈਪਟਰ ਹੈਗਾ ਅਲਾਈ ਟ੍ਰੇਡ, ਜਿਵੇਂ ਕਿ ਇੱਕ ਇਲੈਕਟ੍ਰੀਸ਼ੀਅਨ ਨੂੰ ਲੱਕੜ ਦਾ ਕੰਮ ਵੀ ਨਾਲ ਆਉਣਾ ਚਾਹੀਦਾ ਹੈ, ਫਿਟਰ ਦਾ ਕੰਮ ਵੀ ਆਉਣਾ ਚਾਹੀਦਾ ਹੈ, ਕਿਉਂਕਿ ਉਸਨੇ ਜਿਵੇਂ ਪਾਈਪ ਫਿਟਿੰਗ ਕਰਨੀ ਹੈਗੀ ਆ ਜਾਂ ਲੱਕੜ ਦੇ ਬੋਰਡ ਹੈਗੇ ਆ, ਉਹਦੀ ਕਟਿੰਗ ਆ ਜਾਂਦੀ ਹੈ। ਤਾਂ ਇਹਦੇ ਨਾਲ ਰਿਲੇਟਡ ਜਿਹੜੀਆਂ ਟ੍ਰੇਡ ਹੈਗੀਆਂ, ਕਾਰਪੈਂਟਰ ਹੈ, ਫਿਟਰ ਹੈਗੀਆਂ ਜਾਂ ਇਸ ਦੇ ਨਾਲ ਹੋਰ ਟ੍ਰੇਡ ਹੈ, ਉਹ ਇਸ ਚੈਪਟਰ ਦੇ ਵਿੱਚ ਆਉਂਦੀਆਂ ਨੇ। ਅਲਾਈ ਟ੍ਰੇਡ ਦੀ ਜਿਹੜਾ ਗਿਆਨ ਦਿੱਤਾ ਜਾਂਦਾ।
ਔਰ ਜਿਹੜਾ ਫੋਰਥ ਚੈਪਟਰ ਹੈਗਾ ਮੌਲਿਕ ਇਕਾਈਆਂ ਅਤੇ ਪਰਿਭਾਸ਼ਾ, ਯਾਨੀ ਕਿ fundamental unit and definition. Electrical field ਦੇ ਨਾਲ ਜਿਹੜੇ ਬੇਸਿਕ, ਜਿਹੜੇ ਮੁੱਢਲੇ ਸਿਧਾਂਤ ਹੈਗੇ ਆ, ਪਲੱਸ ਉਹਨਾਂ ਦੀਆਂ ਜਿਹੜੀਆਂ ਪਰਿਭਾਸ਼ਾ ਨੇ, ਉਹ ਇਸ ਚੈਪਟਰ ਦੇ ਵਿੱਚ ਹੈ। ਪੰਜਵਾਂ ਚੈਪਟਰ ਹੈਗਾ ਕੰਡਕਟਰ ਐਂਡ ਇਨਸੂਲੇਟਰ, ਯਾਨੀ ਕਿ ਚਾਲਕ ਅਤੇ ਕੁਚਾਲਕ, ਜਿਹੜੇ ਬਿਜਲੀ ਦੇ ਮਟੀਰੀਅਲ ਦੇ ਵਿੱਚ ਵਰਤੇ ਜਾਂਦੇ ਆ, ਕੰਡਕਟਰ ਔਰ ਇਨਸੂਲੇਟਰ, ਉਸ ਦੇ ਬਾਰੇ ਚੈਪਟਰ ਹੈਗਾ। ਛੇਵਾਂ ਜਿਹੜਾ ਹੈਗਾ ਇਲੈਕਟ੍ਰਿਕ ਸਰਕਟ, ਜਿਹੜੇ ਬਿਜਲੀ ਦੇ ਸਰਕਟ ਨੇ, ਉਹ ਇਸ ਚੈਪਟਰ ਦੇ ਵਿੱਚ ਅਸੀਂ ਜਾਣਾਂਗੇ। ਸੈਵਨਥ ਚੈਪਟਰ ਹੈਗਾ ਚੁੰਬਕਤਾ ਅਤੇ ਬਿਜਲੀ ਚੁੰਬਕ, ਯਾਨੀ ਕਿ ਮੈਗਨੇਟਿਜ਼ਮ ਐਂਡ ਇਲੈਕਟ੍ਰੋਮੈਗਨੇਟ। ਇਸ ਚੈਪਟਰ ਦਾ ਇਲੈਕਟ੍ਰਿਸਿਟੀ ਦੇ ਵਿੱਚ ਬਹੁਤ ਅਹਿਮ ਯੋਗਦਾਨ ਹੈ। ਇਸ ਦੇ ਵਿੱਚ ਬਹੁਤ ਸਾਰੇ ਲਾਅ ਨੇ ਜਿਹੜੇ ਕਿ ਇਲੈਕਟ੍ਰਿਸਿਟੀ ਜਾਂ ਇਲੈਕਟ੍ਰੀਕਲ ਫੀਲਡ ਦੇ ਵਿੱਚ, ਮੋਟਰ, ਜਨਰੇਟਰ ਦੇ ਵਿੱਚ ਜਿਹੜੇ ਅਪਲਾਈ ਹੁੰਦੇ ਆ, ਔਰ ਇਸ ਚੈਪਟਰ ਦੇ ਉੱਪਰ ਅਸੀਂ ਖਾਸ ਧਿਆਨ ਜਿਹੜਾ ਦੇਣਾ ਹੈਗਾ। ਅੱਠਵਾਂ ਚੈਪਟਰ ਹੈ ਕੰਡੈਂਸਰ ਦੇ ਬਾਰੇ ਹੈ, ਕਪੈਸਿਟਰ ਦੇ ਬਾਰੇ। ਨਾਈਨਥ ਚੈਪਟਰ ਹੈ AC terms ਅਤੇ ਜਿਹੜੇ ਸਰਕਟ ਨੇ, AC supply ਦੀਆਂ ਜਿਹੜੀਆਂ ਟਰਮਸ ਨੇ ਔਰ ਉਹਨਾਂ ਦੇ ਸਰਕਟ ਬਾਰੇ ਹੈ। 10ਵਾਂ ਚੈਪਟਰ ਹੈਗਾ ਪੋਲੀਫੇਜ਼, ਜਿਹੜੇ ਇਲੈਕਟ੍ਰਿਕ ਸਿਸਟਮ ਦੇ ਵਿੱਚ, ਬਿਜਲੀ ਪ੍ਰਣਾਲੀ ਦੇ ਵਿੱਚ ਪੋਲੀਫੇਜ਼ ਆ, ਇੱਕ ਫੇਜ਼ ਤੋਂ ਜ਼ਿਆਦਾ ਫੇਜ਼ ਨੂੰ ਅਸੀਂ ਪੋਲੀਫੇਜ਼ ਕਹਿ ਦਿੰਦੇ ਹਾਂ, ਦੋ ਫੇਜ਼, ਤਿੰਨ ਫੇਜ਼। ਇਸ ਚੈਪਟਰ ਦੇ ਵਿੱਚ ਅਸੀਂ ਇਹਦੇ ਚੈਪਟਰ ਜਿਹੜਾ ਆਏਗਾ, ਇਹਦੇ ਵਿੱਚ ਸਟਾਰ ਡੈਲਟਾ ਕਨੈਕਸ਼ਨ, ਉਹਦੇ ਵਿੱਚ ਲਾਈਨ ਫੇਜ਼, ਜਿਹੜਾ ਲਾਈਨ ਕਰੰਟ, ਫੇਜ਼ ਵੋਲਟੇਜ, ਇਸ ਤਰ੍ਹਾਂ ਇਹਦੇ ਵਿੱਚ ਅਸੀਂ ਚੈਪਟਰ ਦੇ ਵਿੱਚ ਪੜਾਂਗੇ। ਔਰ ਜਿਹੜਾ 11ਵਾਂ ਚੈਪਟਰ ਹੋਏਗਾ ਸੈੱਲ ਅਤੇ ਬੈਟਰੀ, ਜਿਹੜੇ ਸੈੱਲ ਔਰ ਬੈਟਰੀ, ਕਿੰਨੇ ਟਾਈਪ ਦੇ ਸੈੱਲ ਨੇ, ਪ੍ਰਾਇਮਰੀ ਔਰ ਸੈਕੰਡਰੀ। ਨੈਕਸਟ ਉਹਨਾਂ ਦੀਆਂ ਜਿਹੜੀਆਂ ਟਾਈਪਸ ਨੇ, ਜਿਹੜੇ ਚਾਰਜੇਬਲ ਸੈੱਲ ਆ ਜਾਂਦੇ ਨੇ, ਜਦੋਂ ਸੈੱਲ ਨੂੰ ਨੰਬਰ ਆਫ ਸੈੱਲ ਨੂੰ ਕਨੈਕਟ ਕਰਦੇ ਆ ਤਾਂ ਬੈਟਰੀ ਆ ਜਾਂਦੀ ਹੈ। ਤਾਂ ਉਹ ਬੈਟਰੀ ਜਿਹੜੀਆਂ ਅਲੱਗ-ਅਲੱਗ ਟਾਈਪ ਦੀਆਂ ਨੇ, ਲੈਡ ਐਸਿਡ, ਨਿਕਲ, ਕੈਡਮੀਅਮ, ਇਸ ਤਰ੍ਹਾਂ ਅਸੀਂ ਅਲੱਗ-ਅਲੱਗ ਬੈਟਰੀ ਦੇ ਬਾਰੇ ਵੀ ਜਾਣਾਂਗੇ, ਉਹਨਾਂ ਦੀ ਚਾਰਜਿੰਗ ਸਿਸਟਮ, ਉਹਨਾਂ ਦਾ ਪਲੇਟ, ਜਿਹੜੀ ਮਟੀਰੀਅਲ ਨੇ। ਔਰ 12ਵਾਂ ਜਿਹੜਾ ਚੈਪਟਰ ਆ, ਉਸ ਦੇ ਵਿੱਚ ਵਾਇਰਿੰਗ ਹੋਏਗੀ, ਵਾਇਰਿੰਗ ਆਏਗੀ, ਜਿਹੜੀ ਅਸੀਂ ਵਾਇਰਿੰਗ ਕਰਦੇ ਹਾਂ, ਚਾਹੇ ਉਹ ਡੋਮੈਸਟਿਕ ਹੋਵੇ ਜਾਂ ਇੰਡਸਟਰੀਅਲ, ਉਹ ਇਸ ਚੈਪਟਰ ਦੇ ਵਿੱਚ ਆਏਗੀ। ਤਾਂ ਜਿਹੜਾ 13ਵਾਂ ਚੈਪਟਰ ਹੈ, ਉਹ ਅਰਥਿੰਗ ਨਾਲ ਰਿਲੇਟਡ ਹੈ। ਅਰਥਿੰਗ ਇੱਕ ਸੇਫਟੀ ਲਈ ਅਸੀਂ ਯੂਜ਼ ਕਰਦੇ ਹਾਂ, ਸਾਡੇ ਇਕਵਿਪਮੈਂਟ ਜਾਂ ਹਿਊਮਨ ਸੇਫਟੀ ਦੇ ਲਈ ਅਰਥਿੰਗ, ਜਿਸ ਤਰ੍ਹਾਂ ਪਾਈਪ ਅਰਥਿੰਗ ਹੈ, ਪਲੇਟ ਅਰਥਿੰਗ ਹੈ, ਸਟ੍ਰਿਪ ਅਰਥਿੰਗ ਹੈ, ਰੋਡ ਅਰਥਿੰਗ ਹੈ, ਤਾਂ ਉਹ ਇਸ ਟਾਈਪ ਦੀਆਂ ਜਿਹੜੀਆਂ ਅਰਥਿੰਗ ਨੇ, ਉਹ ਕਿਉਂ ਕੀਤੀਆਂ ਜਾਂਦੀਆਂ ਔਰ ਅਰਥਿੰਗ ਦੇ ਕੀ ਕੰਮਕਾਰ ਨੇ, ਉਹ ਅਸੀਂ ਇਸ 13ਵੇਂ ਚੈਪਟਰ ਦੇ ਵਿੱਚ ਪੜਾਂਗੇ। ਇਸ ਤੋਂ ਨੈਕਸਟ 14ਵਾਂ ਜਿਹੜਾ ਚੈਪਟਰ ਹੈ ਇਲੂਮੀਨੇਸ਼ਨ, ਜਿਸ ਦੇ ਵਿੱਚ ਰੋਸ਼ਨੀ ਆ ਜਾਂਦੀ ਹੈ, ਜਿਹੜੇ ਲੈਂਪ ਹੈਗੇ ਆ, ਟਿਊਬ ਲਾਈਟ ਨੇ, ਔਰ ਕਿੰਨੇ ਟਾਈਪ ਦੇ ਲੈਂਪ ਨੇ, ਉਹ ਇਸ ਦੇ ਵਿੱਚ ਅਸੀਂ ਪੜਾਂਗੇ। ਇਸ ਤੋਂ ਨੈਕਸਟ ਜਿਹੜਾ 15ਵਾਂ ਚੈਪਟਰ ਹੈਗਾ ਬਿਜਲੀ ਮਾਪਕ ਯੰਤਰ, ਯਾਨੀ ਕਿ ਇਲੈਕਟ੍ਰੀਕਲ ਇੰਸਟਰੂਮੈਂਟ, ਜਿਹੜੀਆਂ ਇਲੈਕਟ੍ਰੀਕਲ ਕੁਆਂਟੀਟੀਜ਼ ਨੇ, ਜਿਸ ਤਰ੍ਹਾਂ ਵੋਲਟੇਜ, ਕਰੰਟ, ਵਾਟੇਜ ਜਾਂ ਪਾਵਰ ਫੈਕਟਰ, ਇਹਨਾਂ ਨੂੰ ਮੇਜ਼ਰ ਕਰਨ ਦੇ ਲਈ ਸਾਨੂੰ ਅਲੱਗ-ਅਲੱਗ ਮੀਟਰ ਦੀ ਯੂਜ਼ ਕਰਦੇ ਹਾਂ ਅਸੀਂ, ਉਹਨਾਂ ਦੀ ਵਰਤੋਂ ਦੀ ਲੋੜ ਪੈਂਦੀ ਹੈ ਜਿਹੜੀ ਕੁਆਂਟੀਟੀ ਨੂੰ ਅਸੀਂ ਮੇਜ਼ਰ ਕਰਨਾ ਹੁੰਦਾ। ਤਾਂ ਇਹ ਚੈਪਟਰ ਦੇ ਵਿੱਚ ਜਿਹੜੇ ਹੈਗੇ ਆ, ਜਿਸ ਤਰ੍ਹਾਂ ਮੈਗਰ ਹੈਗਾ, ਇਹ ਇੰਸਟਰੂਮੈਂਟ ਜਿਹੜੇ ਪੜਾਂਗੇ ਅਸੀਂ ਇਹ 15ਵੇਂ ਚੈਪਟਰ ਦੇ ਵਿੱਚ।
16ਵਾਂ ਚੈਪਟਰ ਹੈ ਬਿਜਲੀ ਉਪਕਰਨ, ਯਾਨੀ ਕਿ ਇਲੈਕਟ੍ਰੀਕਲ ਅਪਲਾਇੰਸਿਸ। ਜਿਸ ਤਰ੍ਹਾਂ ਅਸੀਂ ਘਰਾਂ ਦੇ ਵਿੱਚ ਯੂਜ਼ ਕਰਦੇ ਹਾਂ, ਸੀਲਿੰਗ ਫੈਨ ਹੋ ਗਏ, ਕੂਲਰ ਹੋ ਗਏ, ਵਾਸ਼ਿੰਗ ਮਸ਼ੀਨ ਹੋ ਗਿਆ ਜਾਂ JMG juicer mixer grinder ਜਾਂ ਛੋਟੀਆਂ ਕੋਈ ਸਿਲਾਈ ਮਸ਼ੀਨ ਦੀਆਂ ਮੋਟਰ ਨੇ, ਉਹ ਸਾਰੀਆਂ ਜਿਹੜੀਆਂ ਹੈਗੇ ਆ ਉਹ ਇਲੈਕਟ੍ਰੀਕਲ ਅਪਲਾਇੰਸਿਸ ਨੇ। ਇਹਨਾਂ ਦੇ ਬਾਰੇ ਜਾਣਾਂਗੇ ਕਿ ਕਿਹੜਾ ਅਪਲਾਇੰਸਿਸ ਅਸੀਂ ਕਿਸ ਤਰ੍ਹਾਂ ਆਪਰੇਟ ਕਰਦੇ ਹਾਂ, ਕਿਸ ਤਰ੍ਹਾਂ ਉਸ ਦੀ ਵਰਤੋਂ ਔਰ ਉਸ ਦੀ ਜਿਹੜੀ ਵਾਈਂਡਿੰਗ ਹੈ ਉਹ ਕਿਵੇਂ ਕੀਤੀ ਜਾਂਦੀ ਹੈ ਜਾਂ ਇਸ ਜਿਹੜਾ ਅਪਲਾਇੰਸਿਸ ਨੂੰ ਸਹੀ ਢੰਗ ਨਾਲ ਕਿਵੇਂ ਚਲਾਇਆ ਜਾਂਦਾ, ਉਹ ਇਸ ਚੈਪਟਰ ਦੇ ਵਿੱਚ ਪੜਾਂਗੇ। ਔਰ ਜਿਹੜਾ ਫਸਟ ਈਅਰ ਦਾ ਲਾਸਟ ਚੈਪਟਰ ਹੋਏਗਾ ਸਿਲੇਬਸ ਦੇ ਅਕੋਰਡਿੰਗ, ਉਹ ਟਰਾਂਸਫਾਰਮਰ ਹੈ। ਟਰਾਂਸਫਾਰਮਰ ਜਿਸ ਦੇ ਨਾਲ ਅਸੀਂ ਸਪਲਾਈ ਨੂੰ ਜਿਹੜਾ ਸਟੈਪ ਅਪ ਜਾਂ ਸਟੈਪ ਡਾਊਨ ਕਰਦੇ ਹਾਂ, ਇਹ ਪਾਵਰ ਟਰਾਂਸਫਾਰਮਰ ਜਾਂ ਅਲੱਗ-ਅਲੱਗ ਟਾਈਪ ਦੇ ਨੇ, shell type, core type, buried type power transformer ਜਾਂ ਕੋਰ ਦੇ ਆਧਾਰ ਤੇ ਜਾਂ ਫੇਜ਼ ਦੇ ਆਧਾਰ ਤੇ, ਉਹ ਸਾਰੇ ਦੇ ਸਾਰੇ ਜਿਹੜੇ ਟਰਾਂਸਫਾਰਮਰ ਨੇ ਉਹ ਇਸ ਚੈਪਟਰ ਦੇ ਵਿੱਚ ਆਉਣਗੇ ਫਸਟ ਈਅਰ ਦੇ ਵਿੱਚ। ਸੋ ਨੈਕਸਟ ਸਾਡੇ ਕੋਲ ਹੈਗਾ ਸੈਕੰਡ ਈਅਰ। ਸੈਕੰਡ ਈਅਰ ਦੇ ਵਿੱਚ ਕੀ ਕੁਝ ਹੋਏਗਾ? ਸੈਕੰਡ ਈਅਰ ਦੇ ਵਿੱਚ ਜਿਹੜਾ ਚੈਪਟਰ ਹੈਗਾ, ਪਹਿਲਾ ਚੈਪਟਰ, ਯਾਨੀ ਕਿ ਟੋਟਲ ਜਿਹੜੇ 17 ਚੈਪਟਰ ਸੀਗੇ ਉਹ ਫਸਟ ਈਅਰ 'ਚ ਸੀਗੇ, 18ਵਾਂ ਜਿਹੜਾ ਚੈਪਟਰ ਹੈਗਾ ਉਹ ਸੈਕੰਡ ਈਅਰ ਦੇ ਵਿੱਚ ਆਉਂਦਾ। ਸੈਕੰਡ ਈਅਰ ਦਾ ਫਸਟ ਚੈਪਟਰ ਹੈ DC generator. DC generator ਚਾਹੇ ਸਾਡੇ ਕੋਲ ਅੱਜ ਦੇ ਸਮੇਂ 'ਚ ਬਹੁਤ ਘੱਟ ਇਹਦੀ ਲਿਮਟਿਡ ਜ਼ਰੂਰਤ ਹੈਗੀ ਆ ਔਰ ਇਹ ਸਪਲਾਈ, ਲੇਕਿਨ ਸਾਨੂੰ ਫਿਰ ਵੀ ਲੋੜ ਪੈਂਦੀ ਆ DC ਜਿਹੜੀ ਸਪਲਾਈ ਦੀ, ਚਾਹੇ ਉਹ ਬੈਟਰੀ ਚਾਰਜਿੰਗ ਹੋਵੇ ਜਾਂ ਕੁਝ ਹੋਰ ਸਿਸਟਮ ਨੇ, ਰਿਲੇ ਆਪਰੇਟ ਕਰਾਉਣੀਆਂ ਨੇ। ਲੇਕਿਨ ਵਰਤੋਂ ਚਾਹੇ ਘੱਟ ਹੈ, ਲੇਕਿਨ ਫਿਰ ਵੀ ਸਾਡੇ ਇਸ ਸਿਲੇਬਸ ਦੇ ਵਿੱਚ ਹੈਗਾ DC generator, ਜਿਹੜਾ ਕਿ ਸ਼ੰਟ ਜਨਰੇਟਰ ਹੈ, ਸੀਰੀਜ਼, ਕੰਪਾਊਂਡ ਔਰ ਡਿਫਰੈਂਸ਼ੀਅਲ ਔਰ ਕਮੂਲੇਟਿਵ ਟਾਈਪ ਦੇ ਜਿਹੜੇ ਜਨਰੇਟਰ ਹੈ, ਉਹ ਅਸੀਂ ਇਸ ਚੈਪਟਰ ਦੇ ਵਿੱਚ ਪੜਾਂਗੇ। ਨੈਕਸਟ ਜਿਹੜਾ ਅਗਲਾ ਚੈਪਟਰ ਹੈਗਾ DC motor. ਜਿਸ ਤਰ੍ਹਾਂ DC generator ਹੈਗਾ, ਇਸੇ ਤਰ੍ਹਾਂ DC supply ਤੇ ਜਿਹੜੀਆਂ ਆਪਰੇਟ ਹੁੰਦੀਆਂ ਨੇ DC motor, ਚਾਹੇ ਉਹ ਸੀਰੀਜ਼ ਹੋਣ, ਸ਼ੰਟ, ਕੰਪਾਊਂਡ, ਕਮੂਲੇਟਿਵ ਜਾਂ ਡਿਫਰੈਂਸ਼ੀਅਲ ਟਾਈਪ, ਔਰ ਇਸ ਦੇ ਵਿੱਚ ਜਿਹੜੀ ਇਸ ਦੀ ਵਰਤੋਂ ਹੈਗੀ ਉਹ ਅਸੀਂ ਪੜਾਂਗੇ, ਕਿਹੜੀ ਮੋਟਰ ਕਿਸ ਜਗ੍ਹਾ ਤੇ ਵਰਤੀ ਜਾਂਦੀ ਹੈ। ਨੈਕਸਟ ਚੈਪਟਰ ਹੈਗਾ AC 3 phase induction motor. ਜਿਹੜੀਆਂ AC supply ਤੇ ਇੰਡਕਸ਼ਨ ਮੋਟਰ ਚੱਲਦੀਆਂ ਨੇ, ਉਹਨਾਂ ਦੇ ਬਾਰੇ ਇਸ ਦੇ ਵਿੱਚ ਚੈਪਟਰ ਦੇ ਵਿੱਚ ਪੜਾਂਗੇ। ਔਰ ਜਿਹੜਾ ਨੈਕਸਟ ਚੈਪਟਰ ਹੈਗਾ AC single phase motor ਔਰ ਸਿੰਗਲ ਫੇਜ਼ ਸਪਲਾਈ ਤੇ ਜਿਹੜੀਆਂ ਮੋਟਰ ਚੱਲਦੀਆਂ ਨੇ ਉਸ ਦੇ ਬਾਰੇ ਜਾਣਾਂਗੇ, ਚਾਹੇ ਉਹ ਇੰਡਕਸ਼ਨ ਟਾਈਪ ਹੋਣ ਜਾਂ ਰਿਪਲਸ਼ਨ ਟਾਈਪ, ਅਟਰੈਕਸ਼ਨ ਟਾਈਪ, ਚਾਹੇ ਉਹ ਸਿੰਗਲ ਫੇਜ਼ ਦੇ ਵਿੱਚ ਜਿਸ ਤਰ੍ਹਾਂ ਸ਼ੇਡਡ ਪੋਲ ਹੈਗੀ ਆ, ਉਹ ਸਾਰੀਆਂ ਜਿਹੜੀਆਂ ਮੋਟਰ ਨੇ ਯੂਨੀਵਰਸਲ, ਉਹ ਇਸ ਚੈਪਟਰ ਦੇ ਵਿੱਚ ਆ ਜਾਣਗੀਆਂ, ਉਸ ਦੇ ਬਾਰੇ ਜਾਣਾਂਗੇ। ਔਰ ਅਗਲਾ ਜਿਹੜਾ ਚੈਪਟਰ ਹੈਗਾ ਉਹ ਅਲਟਰਨੇਟਰ ਹੈ, ਜਿਹੜਾ AC supply ਸਾਨੂੰ ਦਿੰਦਾ ਹੈਗਾ, AC energy ਦਿੰਦਾ ਹੈਗਾ ਅਲਟਰਨੇਟਰ, ਇਸ ਦੇ ਵਿੱਚ ਜਾਣਾਂਗੇ। DC generator DC ਜਿਹੜੀ ਐਨਰਜੀ ਦਿੰਦਾ ਸਾਨੂੰ ਔਰ ਜਿਹੜਾ ਅਲਟਰਨੇਟਰ ਹੈ ਉਹ AC ਜਿਹੜੀ ਅਲਟਰਨੇਟਿੰਗ ਜਿਹੜਾ ਕਰੰਟ ਅਸੀਂ ਕਹਿ ਦਿੰਦੇ ਹਾਂ, ਉਹ ਅਲਟਰਨੇਟਰ ਤੋਂ ਪ੍ਰਾਪਤ ਹੁੰਦਾ, ਇਸ ਦੇ ਬਾਰੇ ਅਸੀਂ ਜਾਣਾਂਗੇ। ਇਸੇ ਤਰ੍ਹਾਂ ਸਿੰਕ੍ਰੋਨਸ ਮੋਟਰ ਹੈਗੀ ਆ, ਜਿਹੜੀ ਕਿ ਅਲਟਰਨੇਟਰ ਦਾ ਹੀ ਦੂਸਰਾ ਰੂਪ ਹੈ ਔਰ ਇਸ ਦੇ ਵਿੱਚ ਅਸੀਂ ਸਿੰਕ੍ਰੋਨਸ ਮੋਟਰ ਦੇ ਬਾਰੇ ਜਾਣਾਂਗੇ।
ਅਗਲਾ ਚੈਪਟਰ ਜਿਹੜਾ ਹੈਗਾ AC ਦਾ DC ਵਿੱਚ ਪਰਿਵਰਤਨ, ਯਾਨੀ ਕਿ AC to DC conversion, ਜਿਹੜਾ ਅਸੀਂ AC supply ਨੂੰ DC ਵਿੱਚ ਵਰਤਣਾ, ਕਿਉਂਕਿ ਹਰ ਇੱਕ ਜਗ੍ਹਾ ਦੇ ਉੱਪਰ ਅਸੀਂ DC generator ਵਰਤ ਨਹੀਂ ਸਕਦੇ ਔਰ ਜਿੱਥੇ ਅਸੀਂ ਚੇਂਜ ਕਰਨੀ ਹੈ, AC ਤੋਂ DC supply convert ਕਰਨੀ ਹੈ, ਤਾਂ ਉਹ ਅਸੀਂ ਇਸ ਚੈਪਟਰ ਦੇ ਵਿੱਚ ਪੜ੍ਹਾਂਗੇ। ਇਸੇ ਤਰ੍ਹਾਂ 25ਵਾਂ ਜਿਹੜਾ ਚੈਪਟਰ ਹੈ, ਉਹ ਹੈਗਾ ਵਾਈਂਡਿੰਗ ਨਾਲ ਰਿਲੇਟਡ ਹੈ। ਜਿਹੜੀਆਂ ਵਾਈਂਡਿੰਗ ਨੇ, ਚਾਹੇ ਉਹ 3 ਫੇਜ਼ ਮੋਟਰ ਹੈਗੀ ਆ, ਸਿੰਗਲ ਫੇਜ਼ ਮੋਟਰ ਹੈ ਜਾਂ ਆਰਮੇਚਰ ਨੇ, ਉਹ ਇਸ ਚੈਪਟਰ ਦੇ ਵਿੱਚ ਵਾਈਂਡਿੰਗ ਦੇ ਆਉਣਗੇ। ਤਾਂ ਨੈਕਸਟ ਜਿਹੜਾ ਚੈਪਟਰ ਆ, ਬੇਸਿਕ ਇਲੈਕਟ੍ਰੋਨਿਕਸ ਹੈ। ਬੇਸਿਕ ਇਲੈਕਟ੍ਰੋਨਿਕਸ ਇਸ ਚੈਪਟਰ ਦੇ ਵਿੱਚ ਆ ਜਾਂਦਾ। ਔਰ ਉਸ ਤੋਂ ਨੈਕਸਟ ਹੈਗਾ ਜਿਹੜਾ ਕੰਟਰੋਲ ਪੈਨਲ। ਕੰਟਰੋਲ ਪੈਨਲ ਜਿਹੜੇ ਐਲੀਮੈਂਟ ਨੇ ਜਾਂ ਪ੍ਰੋਟੈਕਸ਼ਨ ਡਿਵਾਈਸ ਹੈਗੇ ਆ, ਉਹ ਇਸ ਚੈਪਟਰ ਦੇ ਵਿੱਚ ਆ ਜਾਣਗੇ। ਔਰ ਲਾਸਟ ਜਿਹੜੇ ਆ ਜਾਂਦੇ ਆ, ਉਹ ਹੈਗੇ ਆ conventional and non conventional electricity ਜਿਹੜੀ ਜਨਰੇਸ਼ਨ ਹੈਗੀ ਆ, ਉਹ ਇਸ ਚੈਪਟਰ ਦੇ ਵਿੱਚ ਆਉਣਗੇ। ਜਿਹੜੇ ਸੋਰਸਿਸ ਨੇ, ਜਿਸ ਤਰ੍ਹਾਂ ਸੋਲਰ ਜਾਂ ਵਿੰਡ ਪਾਵਰ ਪਲਾਂਟ ਹੈ, ਔਰ ਇਹ ਇਸ ਚੈਪਟਰ ਦੇ ਵਿੱਚ ਜਿਹੜੇ ਬਾਇਓਮਾਸ ਨਾਲ ਰਿਲੇਟਡ ਹੈ ਜਾਂ ਜੀਓਥਰਮਲ ਹੈ, ਉਹ ਇਸ ਚੈਪਟਰ ਦੇ ਵਿੱਚ ਆ ਜਾਣਗੇ, ਇਲੈਕਟ੍ਰੀਸਿਟੀ ਜਿਹੜੇ ਐਨਰਜੀ ਪ੍ਰਾਪਤ ਕਰਨ ਦੇ ਸਾਧਨ ਹੈਗੇ ਆ। ਤਾਂ ਇਸੇ ਤਰ੍ਹਾਂ ਜਿਹੜਾ ਲਾਸਟ ਚੈਪਟਰ ਹੈਗਾ, ਉਹ ਟਰਾਂਸਮਿਸ਼ਨ ਔਰ ਡਿਸਟ੍ਰੀਬਿਊਸ਼ਨ, ਜਿਹੜੀ ਪਾਵਰ ਜਨਰੇਟ ਹੋ ਰਹੀ ਹੈ ਔਰ ਉਸ ਨੂੰ ਅਸੀਂ ਟਰਾਂਸਮਿਟ ਔਰ ਡਿਸਟ੍ਰੀਬਿਊਸ਼ਨ ਕਿਸ ਤਰ੍ਹਾਂ ਕਰਦੇ ਹੈਗੇ ਆ, ਉਹ ਇਸ ਚੈਪਟਰ ਦੇ ਵਿੱਚ ਅਸੀਂ ਪੜ੍ਹਾਂਗੇ। ਸੋ ਇਹ ਜਿਹੜਾ ਇਲੈਕਟ੍ਰੀਕਲ ਦਾ ਪੂਰਾ ਸਿਲੇਬਸ ਹੈ ਫਸਟ ਈਅਰ ਔਰ ਸੈਕੰਡ ਈਅਰ, ਔਰ ਜਿਹੜਾ ਸਿਲੇਬਸ ਦੇ ਅਕੋਰਡਿੰਗ, ਜੇ ਡਿਮਾਂਡ ਦੇ ਅਕੋਰਡਿੰਗ ਕੁਝ ਹੋਰ ਟੌਪਿਕ ਵਿੱਚ ਆਉਂਦੇ ਹੋਏ, ਅਸੀਂ ਉਹਨਾਂ ਨੂੰ ਵੀ ਐਡ ਕਰਾਂਗੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਜਾਣਕਾਰੀ ਮਿਲੇਗੀ। ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਔਰ ਨਾਲ ਹੀ ਬਣੇ ਰਹੋ electrical mind maker YouTube channel ਤੇ ਔਰ ਜਾਣਕਾਰੀ ਹਾਸਲ ਕਰਦੇ ਰਹੋ। ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.